i'm talking about ਕੀ ਮਸਲਾ ਕਿ ਜੀ ਪਰ ਮੈਂ ਤਰਸੀਮ ਸਿੰਘ ਤੇ ਪੰਡਤ ਆਂਧਰਾ ਦਾ ਪ੍ਰਧਾਨ ਆ ਤੇ ਉੱਥੇ ਅੱਜ ਅਸੀਂ ਸੰਦੇ ਵਾਲੇ ਦਿਨਾਂ ਮੀਟਿੰਗ ਰੱਖੀ ਸੀ ਤੇ ਵਲੰਟੀਅਰਾਂ ਨੇ ਤੇ ਉੱਥੇ ਬਲਕੇ ਉਹ ਧੰਰੇਦਿਆ ਨੇ ਹੁੱਲੜ ਬਾਜੀ ਦੇ ਨਾਲ ਤੇ ਆਪਣੇ ਵਲੰਟੀਅਰਾਂ ਦੇ ਛੱਪਾ ਪੁੱਟਾ ਮਾਰੀਆਂ ਇਸ ਤਰ੍ਹਾਂ ਕਿ ਕਿ ਚੀਜ਼ ਦੀ ਮੀਟਿੰਗ ਰੱਖੀ ਦੀ ਤੁਸੀਂ ਕਿੰਨਾ ਸੱਟਾਂ ਮਾਰੀਆਂ ਨੇ ਜੀ ਹਰ ਇਦਾਂ ਤੇ ਵੀ ਕਿਸੇ ਆਪਾਂ ਪਿੰਡ ਦੇ ਵਿੱਚ ਮੀਟਿੰਗ ਲਾਉਣੀ ਆ ਉਸੇ ਵਾਸਤੇ ਮਸਲਾ ਕਰ ਰਹੇ ਸੀ ਹਾਂ ਪ੍ਰੋਫੈਸਰ ਜੀ ਜੁਮੇ ਸੀ ਤੀਨ ਆਮਾ ਜੀ ਹਾਂ ਜੀ ਨਰਿੰਦਰ ਸ਼ਰਮਾ ਹਾਂਗਾ ਅੱਛਾ ਕੀ ਮਸਲਾ ਹੋਇਆ ਜੀ ਅੱਜ ਮਸਲਾ ਕੋਈ ਐਡਾ ਵੱਡਾ ਹੈ ਨਹੀਂ ਸੀਗਾ ਇਹ ਜਿੱਡਾ ਇਹ ਬਣਾ ਚੁੱਕੇ ਨੇ ਇਹ ਇਹ ਇੱਥੇ ਹਰ ਸੰਡੇ ਮਲਕੇ ਅਸੀਂ ਮੀਟਿੰਗ ਲਾਉਂਦੇ ਹੁੰਦੇ ਸੀਗੇ ਤੇ 25 ਦਸੰਬਰ ਤੋਂ ਬਾਅਦ ਇਹਨਾਂ ਨੇ ਸਰਪੰਚ ਜਿਹੜੇ ਤੇ ਨਾਮੇ ਨੇ ਜੋਖਤ ਕਿਤੇ ਗਏ ਨੇ ਉਹਨਾਂ ਨੇ ਸਾਡੀ ਚਰਚ ਬੰਦ ਕਰਵਾਤੀ ਸੀਗੀ ਛੋਟੇ ਜਿਹੇ ਬਹਾਨਾ ਲੈ ਕੇ ਵੀ ਭਟਾਕੇ ਚਲਾਏ ਨੇ ਉਸ ਤੋਂ ਬਾਅਦ ਅਸੀਂ ਡੀਸੀ ਦੇ ਵੀ ਪੇਸ ਹੋਏ ਸੀਗੇ ਐਸਡੀਐਮ ਦੇ ਵੀ ਪੇਸ ਹੋਈ ਸਾਡੇ ਸਾਰੇ ਮਲਕੀ ਲੈਟਰਾਂ ਤੇ ਗਈਆਂ ਹੋਈਆਂ ਨੇ ਤੇ ਇਹ ਸਾਡੇ ਤਰਸੇਮ ਸਿੰਘ ਜੀ ਜਿਹੜੇ ਨੇ ਪ੍ਰਧਾਨ ਨੇ ਸਾਡੇ ਚਰਚ ਦੇ ਮੁਖੀ ਨੇ ਅੱਜ ਕਿਸੇ ਮਤੇ ਦੇ ਉੱਤੇ ਅਸੀਂ ਕੋਈ ਮੀਟਿੰਗ ਵਲੰਟੀਅਰ ਉੱਤੇ ਰੱਖੀ ਹੋਈ ਸੀਗੀ ਜਿਸ ਦੇ ਕਾਰਨ ਮਲਕੀ ਕੋਈ ਕ੍ਰੀਚੀਆ ਨਹੀਂ ਆਈ ਸੀਗੀ ਸਾਰੇ ਮਲਕੀ ਵਲੰਟੀਅਰ ਹੀ ਸੀਗੇ ਤੇ ਉਹਨਾਂ ਨੇ ਪਿੰਡ ਦੇ ਵਿੱਚ ਸਰਪੰਚ ਨੇ ਗੁਰਦੁਆਰੇ ਲਾਉਸਮੈਂਟ ਕਰਾਉਣ ਤੋਂ ਬਾਅਦ ਸਾਰੇ ਆਪਣੇ ਬੰਦੇ ਇਕੱਠੇ ਕਰਨ ਤੋਂ ਬਾਅਦ ਆਪਣੇ ਰਾੜਾਂ ਲੈ ਕੇ ਛੋਟੀਆਂ ਲੈ ਕੇ ਤਾਂ ਉਸ ਚਰਚੇ ਦੇ ਵਿੱਚ ਆਏ ਤਾਂ ਚਰਚ ਰੋਕਣ ਦੀ ਕੋਸ਼ਿਸ਼ ਕੀਤੀ ਕੋਸ਼ਿਸ਼ ਨਹੀਂ ਕੀਤੀ ਮਤਲਬ ਕਿ ਕੁੱਟਮਾਰ ਸ਼ੁਰੂ ਕਰਤੀ ਉਹਨਾਂ ਨੇ ਜੀ ਤੇ ਉਸ ਤੋਂ ਬਾਅਦ ਕਈਆਂ ਦੇ ਸੱਟਾਂ ਵੀ ਲੱਗੀਆਂ ਨੇ ਤੇ ਕਪੜੇ ਲੀੜੇ ਵਿੱਚ ਖਿੱਚਣੇ ਲੇਡੀਜ਼ ਦੇ ਤੇ ਉਸ ਤੋਂ ਬਾਅਦ ਕਾਫੀ ਜ਼ਿਆਦਾ ਹੰਗਾਮਾ ਹੋਇਆ ਤੇ ਹੁੱਲੜਬਾਜ ਜਿਹੜੇ ਸੀਗੇ ਉਹਨਾਂ ਨੇ ਸਾਰਾ ਕੁਝ ਇਹ ਵਿੱਚ ਨਾਲ ਉਹਨਾਂ ਦੇ ਮਤਾ ਪਾਸ ਕੀਤਾ ਉਹਨਾਂ ਨੇ ਕਿ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਚਰਚ ਨਹੀਂ ਲਗਣ ਦੇਣੀ ਤੇ ਸਰਪੰਚ ਇਹ ਗੱਲ ਕਹਿ ਰਿਹਾਗਾ ਵੀ ਚਾਹੇ ਮੇਰਾ ਸਾਰਾ ਕੁਝ ਵਿਕ ਜੇ ਪਰ ਮੈਂ ਇਹ ਚਰਚ ਨਹੀਂ ਲਗਣ ਦੇਣੀ ਉਹਦੇ ਵਿੱਚ ਇੱਕ ਪੁਲਿਸ ਵਾਲਾ ਵੀ ਇਨਵੋਲਵ ਹੈ ਉਹਦਾ ਨਾਮ ਕਰਮਜੀਤ ਸਿੰਘ ਹੈਗਾ ਜਿਹੜਾ ਪਤਾ ਨਹੀਂ ਐਸਐਚਓ ਦਾ ਡਰਾਈਵਰ ਹੈਗਾ ਉਹ ਕਹਿੰਦਾ ਚਾਹੇ ਮੇਰੀ ਬਰਦੀ ਲੈ ਜਾਵੇ ਪਰ ਕਹਿੰਦਾ ਵੀ ਮੈਂ ਇਹ ਚਰਚ ਨਹੀਂ ਲਗਣ ਦਊਗਾ ਕਿੰਨੇ ਕਿ ਵਿਅਕਤੀ ਕਿ ਜਿੰਨੇ ਹਮੇਂ ਜਿਨ੍ਹਾਂ ਤੇ ਸੱਟਾਂ ਲੱਗੀਆਂ ਸੱਟਾਂ ਦਾ 8-10 ਬੰਦਿਆਂ ਦੇ ਹੈਗੀਆਂ ਨੇ ਜਿਨ੍ਹਾਂ ਤੇ ਜ਼ਿਆਦਾ ਸੱਟਾਂ ਲੱਗੀਆਂ ਨੇ ਉਹ ਚਾਰ ਬੰਦੇ ਨਹੀਂ ਪੰਜ ਤੇ ਹਸਪੀਟਲ ਸਰਕਾਰੀ ਐਮਰਜੈਂਸੀ ਦੇ ਵਿੱਚ ਦਾਖਲ ਨੇ ਕਿੰਨੇ ਕੀ ਵਿਅਕਤੀ ਨੇ ਹਮਲਾ ਕੀਤਾ ਤੁਹਾਡੇ ਤੇ ਉਸ ਸਿਗੇ 35-40 ਜਾਣੇ ਸੀਗੇ ਜੀ ਹੁ ਕੀ ਤੁਸੀਂ ਮੰਗ ਕਰਦੇ ਹੋ ਸਰਕਾਰ ਤੋਂ ਅਸੀਂ ਤਾਂ ਮੰਗ ਸਿਰਫ ਇਹੀ ਕਰਦੇ ਆ ਵੀ ਇੱਕ ਤਾਂ ਸਾਡੀ ਚਰਚ ਲੱਗਣੀ ਚਾਹੀਦੀ ਹੈ ਦੂਜਾ ਇਹ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜਿਹੜੇ ਧਰਮ ਪ੍ਰਤੀ ਇਹਨੂੰ ਜਿਹੜੇ ਲੈ ਕੇ ਮੂਰੇ ਇਹ ਵਿਰੋਧ ਕਰਦੇ ਨੇ ਤੇ ਇਹਨੂੰ ਛੋਟੇ ਜਿਹੇ ਮੁੱਦੇ ਨੂੰ ਬਹੁਤ ਵੱਡਾ ਮੁੱਦਾ ਸਮਝਦੇ ਨੇ ਕਿ ਇਹ ਇਹ ਸਾਡਾ ਜਿਹੜਾ ਮੁਲਕ ਹੈਗਾਗਾ ਇਹ ਕਈ ਧਰਮਾਂ ਦਾ ਮੁਲਕ ਹੈਗਾ ਇਹਨੂੰ ਕੋਈ ਵੀ ਕਿਸੇ ਧਰਮ ਪ੍ਰਤੀ ਕੋਈ ਰੋਕ ਨਹੀਂ ਸਕਦਾ ਹੈਗਾ ਇਹਦੀ ਕੰਪਲੀਟ ਕੀਤੀ ਹੈ ਤੁਸੀਂ ਇਹਦੀ ਕੰਪਲੀਟ ਅਸੀਂ ਐਸਐਸਪੀ ਨੂੰ ਵੀ ਦਿੱਤੀ ਸੀਗੀ ਆਪਾਂ ਡੀਸੀ ਨੂੰ ਵੀ ਦਿੱਤੀ ਸੀ ਐਸਡੀਐਮ ਨੂੰ ਦਿੱਤੀ ਸੀਗੀ ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈਗੀ ਅਸੀਂ ਗਲੋਬਲ ਐਕਸ਼ਨ ਕਮੇਟੀ ਨੂੰ ਇਹ ਚੀਜ਼ ਦੱਸੀ ਹੋਈ ਆ ਸਾਰਾ ਕੁਝ ਅਸੀਂ ਗਲੋਬਲ ਐਕਸ਼ਨ ਕਮੇਟੀ ਨੂੰ ਇਹ ਗੱਲ ਕਹਿਣਾ ਚਾਹੁੰਦੇ ਆਂਗੇ ਵੀ ਸਾਡੀ ਮੂਹਰੇ ਆ ਕੇ ਵੱਧ ਤੋਂ ਵੱਧ ਸਾਡੀ ਮਦਦ ਕਰਨ ਤੇ ਸਾਡੀ ਚਰਚ ਚਲਾਈ ਜਾਵੇ ਤੇ ਇਹਨਾਂ ਜਿਹੜੇ ਸਰਪੰਚ ਹੁਣੇ ਹੈਗੇ ਨੇ ਜਿਹੜੇ ਮੂਹਰੇ ਤੁਰੇ ਫਿਰਦੇ ਨੇ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਡিসি ਨੂੰ ਵੀ ਦਿੱਤੀ ਸੀ ਐਸਡੀਐਮ ਨੂੰ ਦਿੱਤੀ ਸੀ ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈ ਜੀ ਅਸੀਂ ਗਲੋਬਲ ਐਕਸ਼ਨ ਕਮੇਟੀ ਨੂੰ ਇਹ ਚੀਜ਼ ਦੱਸੀ ਹੋਈ ਆ ਸਾਰਾ ਕੁਝ ਅਸੀਂ ਗਲੋਬਲ ਐਕਸ਼ਨ ਕਮੇਟੀ ਨੂੰ ਇਹ ਗੱਲ ਕਹਿਣਾ ਚਾਹੁੰਦੇ ਆਂਗੇ ਵੀ ਸਾਡੀ ਮੂਹਰੇ ਆ ਕੇ ਵੱਧ ਤੋਂ ਵੱਧ ਸਾਡੀ ਮਦਦ ਕਰਨ ਤੇ ਸਾਡੀ ਚਰਚ ਚਲਾਈ ਜਾਵੇ ਤੇ ਇਹਨਾਂ ਜਿਹੜੇ ਸਰਪੰਚ ਹੁਣੇ ਹੈਗੇ ਨੇ ਜਿਹੜੇ ਮੂਹਰੇ ਤੁਰੇ ਫਿਰਦੇ ਨੇ ਵੀ ਇਹਨਾਂ ਤੇ ਕਾਰਵਾਈ ਕੀ ਨਾਮ ਆ ਜੀ ਮੇਰਾ ਨਾਮ ਜੀ ਅਮਰਜੀਤ ਕੌਰ ਆ ਜੀ ਅੱਜ ਉਹ ਤਾਂਦਰੇ ਵਿਖੇ ਮਸਲਾ ਹੋਇਆਗਾ ਕੀ ਮਸਲਾ ਹੋਇਆ ਹਾਂਜੀ ਆਲਰੇਡੀ ਮੈਂ ਵੈਸੇ ਘਰ ਨਹੀਂ ਸੀ ਜਦੋਂ ਮਸਲਾ ਹੋਇਆ ਮੈਂ ਬਿਮਾਰ ਸੀ ਮੈਂ ਥੋੜਾ ਜਿਹਾ ਬਾਹਰ ਸੀ ਜਦੋਂ ਮੈਂ ਆਈ ਤਾਂ ਜਦੋਂ ਮੈਨੂੰ ਪਤਾ ਲੱਗਿਆ ਕਿਉਂਕਿ ਇਹ 3-4 ਸਾਲਾਂ ਤੋਂ ਆਪਣੀ ਸ਼ਾਸਨ ਕਰ ਰਹੇ ਨੇ ਦੇਖੋ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਵੀ ਅਸੀਂ ਕੋਈ ਵੀ ਧਰਮ ਨੂੰ ਮੰਨ ਸਕਦੇ ਹਾਂ ਇਹ ਤਾਂ ਸੰਵਿਧਾਨ ਦੀਆਂ ਬਿਲਕੁਲ ਤੇ ਜਿਉਂ ਉਡਾਈਆਂ ਜਾ ਰਹੀਆਂ ਨੇ ਮੈਂ ਮੇਰਾ ਹਿਰਦਾ ਪਲੁੰਬੜਾ ਜਦੋਂ ਮੈਨੂੰ ਪਤਾ ਲੱਗਿਆ ਵੀ ਉਹ ਜਦੋਂ ਆਪਣਾ ਸ਼ਾਸਨ ਕਰਦੇ ਸੀ ਇੱਕ ਉੱਥੇ ਚਰਚ ਮੇਰੇ ਧਿਆਨ ਵਿੱਚ ਹੈਗਾ ਵੀ ਉਹ ਚਰਚ ਬਣ ਰਹੀ ਹੈ ਹਲੇ ਇਹ ਤੁਹਾਨੂੰ ਜਿੰਨੇ ਮੈਂਬਰਾਂ ਨੂੰ ਪਤਾ ਹੋਵੇ ਚਾਰਚ ਅਲਾਉਡ ਹੋਗੀ ਜਾਂ ਨਹੀਂ ਹੋਗੀ ਇਹਨਾਂ ਦਾ ਮੈਟਰ ਆ ਮੈਂ ਜਿੰਨੀ ਗੱਲ ਸੁਣੀ ਆ ਮੇਰੇ ਦਲਿਤ ਸਮਾਜ ਦੇ ਲੋਕ ਨੇ ਇਹਨਾਂ ਤੇ ਜਿਹੜਾ ਜਰਨਲ ਕੈਟਾਗਰੀ ਦੇ ਲੋਕਾਂ ਨੇ ਇੱਕ ਵੀ ਦਲਿਤ ਬੰਦਾ ਉੱਥੇ ਨਹੀਂ ਸੀ ਜਰਨਲ ਕੈਟਾਗਰੀ ਦੇ ਲੋਕਾਂ ਨੇ ਰਾਣਾ ਲੈ ਕੇ ਡਾਂਗਾ ਲੈ ਕੇ ਜਿਹੜੀਆਂ ਸਾਡੀਆਂ ਬੀਬੀਆਂ ਨੇ ਖਿੱਚ ਤੂ ਕਰਕੇ ਇੱਕ ਟੋਬੇ ਦੇ ਵਿੱਚ ਖਿੱਚ ਕੇ ਦਿੱਤੀਆਂ ਉਹਦੀ ਨਸ਼ਕਤ ਸ਼ਬਦਾਂ ਵਿੱਚ ਨਿੰਦਾ ਕਰਦੀਆਂ ਔਰ ਮੈਂ ਤਾਂ ਅੰਦਰੀ ਤੋਂ ਚੱਲ ਕੇ ਇਹ ਬੀਬੀਆਂ ਦਾ ਪਤਾ ਲੈਣ ਆਈਆਂ ਕਿ ਕਿ ਮੈਂ ਪਿਛਲੇ ਦਿਨਾਂ ਚ ਇਲੈਕਸ਼ਨ ਵੀ ਲੜੀ ਸੀ ਇਹ ਜਿਹੜਾ ਸਰਪੰਚ ਹੈ ਗੁੰਡਾਗਰਦੀ ਕਰਕੇ ਜਿਹੜਾ ਅੱਗੇ ਆ ਗਿਆ ਮੈਂ ਹਾਰ ਗਈ ਮੇਰੇ ਵੀ ਪਿੱਛੇ ਪਏ ਹਨ ਮੈਂ ਇੱਥੇ ਟੋਟਲ ਆਊਟ ਕਰ ਰਹੀ ਆ ਤੇ ਮੇਰੇ ਵੀ ਪਿੱਛੇ ਪਏ ਹਨ ਮੇਰੇ ਵੀ ਪਰਿਵਾਰ ਦੇ ਵਿੱਚ ਇੱਕ ਹਰਸਾ ਵਾਪਰਿਆ ਪਿਛਲੇ ਦਿਨ ਉਹਦੇ ਵੀ ਇਹ ਮੇਰੇ ਅੰਗੇਸ਼ਟੀ ਖੜੇ ਨੇ ਇਹਨਾਂ ਨੇ ਗੁੰਡਾਗਰਦੀ ਕਰਨੀ ਆ ਇਸਤੇ ਸਭ ਕੁਝ ਨਹੀਂ ਜਿਹੜਾ ਸਰਪੰਚਾ ਪੂਰੀ ਪੰਚਾਇਤ ਹੈ ਗੁੰਡਾਗਰਦੀ ਦੇ ਵਿੱਚ ਉਤਰੀ ਹੋਈ ਆ ਦੇਖੋ ਇਹ ਆਪ ਦਾ ਆਪ ਜੀਸੂ ਪ੍ਰਭੂ ਨੂੰ ਮੰਨਦੇ ਨੇ ਇਹ ਆਪ ਦਾ ਉਹਦਾ ਪ੍ਰਚਾਰ ਕਰਦੇ ਸੀ ਜਾਂ ਮੀਟਿੰਗ ਕਰਦੇ ਸੀ ਮੈਂ ਉੱਥੇ ਮਜੂਰ ਨਹੀਂ ਸੀ ਪਰ ਮੈਂ ਸਾਰੇ ਲੋਕਾਂ ਦੇ ਸੁਣ ਕੇ ਸ਼ਾਂਬੀਨ ਕਰਕੇ ਮੈਂ ਇੱਥੇ ਹਸਪੀਟਲ 'ਚ ਬੀਬੀਆਂ ਦਾ ਪਤਾ ਲੈਣ ਪਹੁੰਚੀ ਆ ਮੈਂ ਆਖਰ ਵਿੱਚ ਇਹੀ ਕਹਣੀ ਆ ਵੀ মিডিਆ ਨੇ ਵੀ ਬੇਨਤੀ ਕਰਦੀ ਆ ਵੀ ਇੱਥੇ ਹੋਰ ਵੱਡੀ ਦੁਰਘਟਨਾ ਹੋ ਸਕਦੀ ਆ ਜੇ ਅੱਜ ਇਹਨਾਂ ਨੂੰ ਨੱਥ ਨਾ ਪਾਈ ਇੱਥੇ ਕਤਲਾਂ ਤੱਕ ਵੀ ਪਹੁੰਚੂ ਕਿਉਂਕਿ ਤੜਲੇਦਾਰ ਬਹੁਤ ਹੀ ਕਿਉਂਕਿ ਜੇ ਬੋਟਾ ਲੈ ਸਕਦੇ ਨੇ ਡਰਾਤ ਮਗਾ ਕੇ ਇਹ ਸਾਡੇ ਦਲਤਾਂ ਨੂੰ ਜਿਹੜਾ ਇਹ ਮਾਰ ਵੀ ਸਕਦੇ ਨੇ ਕਿਉਂਕਿ ਅੱਜ ਉੱਥੇ ਕਈ ਗਵਾਹ ਵੀ ਹੈਗੇ ਨੇ ਮੇਰੇ ਕੋਲੇ ਜਿਹੜੇ ਕਹਿੰਦੇ ਸੀਗੇ ਵੀ ਸਰਪੰਚ ਸਾਹਿਬ ਨੇ ਕਿਹਾ ਵੀ ਮੇਰੀ 25 ਲੱਖ ਦੀ ਕੋਠੀ ਆ ਮੈਂ ਦੇਚ ਕੇ ਇਹ ਚਰਚ ਤੇ ਲਾ ਦਿੰਦਾ ਪਰ ਮੈਂ ਚਰਚ ਨਹੀਂ ਬਣ ਦਿੰਦਾ ਪਰ ਮੈਂ ਸਰਪੰਚ ਸਾਹਿਬ ਨੂੰ ਵੀ মিডিਆ ਰਹੀ ਬੇਨਤੀ ਕਰਦੀ ਆ ਵੀ ਥੋੜਾ ਜਿਹਾ ਇਹ ਵੀ ਦੇਖਿਓ ਜਿਹੜੇ ਚਰਚ ਵਾਲੇ ਬੰਦੇ ਨੇ ਇਹ ਵੀ ਇਨਸਾਨ ਨੇ ਇਹ ਵੀ ਵੋਟਰ ਨੇ ਤੇ ਮੱਤ ਪਿਲੇਖੇ ਚ ਨੇ ਉਹ ਵੀ ਸਾਨੂੰ ਕਿਸੇ ਨੇ ਹੋਰ ਦੀਆਂ ਅਸੀਂ ਜਰਨਲ categories ਦੇ ਵਿੱਚ ਵੋਟਾਂ ਲੈ ਕੇ ਅਸੀਂ ਇੱਥੇ ਅੱਗੇ ਆ ਗਏ ਆ ਸਾਨੂੰ ਜਿਹੜੇ ਸਾਂਝੇ ਬੰਦੇ ਨੇ ਸਾਂਝੇ ਕੰਮਾਂ ਵਿੱਚ ਇੱਕ ਟੀਮ ਬਿਠਾਉਣੀ ਸੀ ਇਹਨਾਂ ਨੇ ਇਹਨਾਂ ਨੂੰ ਸਹੀ ਢੰਗ ਨਾਲ ਇਹਨਾਂ ਦੀ ਜਿਹੜੀ ਮਤਲਬ ਜਿਵੇਂ ਇਹਨਾਂ ਦੇ ਮੂਰੇ ਹੈਗੇ ਨੇ ਬੰਦੇ ਆਗੂ ਉਹਨਾਂ ਨਾਲ ਇਹਨਾਂ ਨੇ ਪਹਿਲਾਂ ਗੱਲਬਾਤ ਕਰਨੀ ਸੀ ਜੇ ਗੱਲਬਾਤ ਇਹਨਾਂ ਦਾ ਨਾ ਉਹ ਸਕਸੈਸਫੁਲ ਹੁੰਦੇ ਉਸ ਤੋਂ ਬਾਅਦ ਕੋਈ ਇਹ ਪੁਲਸਕਾਨ ਕੰਪਲੀਟ ਕਰਦੇ ਪਰ ਜਿਹੜਾ ਅੱਜ ਔਰਤਾਂ ਨੂੰ ਕੁੱਟਣਾ ਸਾਡੇ ਬੰਦਿਆਂ ਨੂੰ ਕੁੱਟਣਾ ਦਲਤ ਸਮਾਜ ਦੇ ਲੋਕ ਪਿੱਛੇ ਫੀੜ ਤੋਂ ਬੀਬੀਆਂ ਨੇ ਅੱਗਰ ਵੀ ਮੈਂ ਦੇਖ ਕੇ ਆਈਆਂ ਚਾਰ ਬੰਦੇ ਦਾਖਲ ਨੇ ਬਹੁਤ ਬੁਰੀ ਤਰ੍ਹਾਂ ਕੁੱਟ ਕੇ ਟੱਪਾ ਹੋਇਆ ਮੈਂ ਇਨਸਾਫ ਦੀ ਮੰਗ ਕਰਦੀ ਆ ਇੱਥੇ ਮੈਂ ਸਰਪੰਚ ਸਰਪੰਚ ਵੀ ਹੈ ਮੈਡਮ ਰੇਖਾ ਰਾਣੀ ਆ ਸਰਪੰਚ ਔਰਤ ਹੈ ਪਰ ਜਹਨਸਰ ਦਾ ਨਾਮ ਬੋਲਿਆ ਜਾਂਦਾ ਪਿੱਛੇ ਤੋਂ ਚੱਲਦਾ ਸਰਪੰਚ ਮਰਦ ਪ੍ਰਧਾਨ ਹੈ ਔਰਤ ਨੂੰ ਵੋਟਾਂ ਵਿੱਚ ਖੜਾਇਆ ਜਾਂਦਾ ਬੋਲਣ ਵਾਲੇ ਨੂੰ ਅੱਗੇ ਨਹੀਂ ਮੈਂ ਖੜੀ ਸੀ ਵੋਟਾਂ ਦੀ ਮੈਂ ਵਿੱਚ ਕਹਿਣੀ ਆ ਅਸੀਂ ਸੱਚੇ ਹੱਕ ਸੱਚ ਦੇ ਲੜਨ ਵਾਲੇ ਆ ਮੈਂ ਹਜ ਹੱਕ ਸੱਚ ਦੇ ਲੜਨ ਵਾਲੀ ਔਰਤ ਇੱਥੇ ਖੜੀ ਆ ਮੌਜੂਦਾ ਜਿੱਥੇ ਤੱਕ ਵੀ ਮੈਨੂੰ ਜਾਣਾ ਪਿਆ ਇਹ ਸਮਾਜ ਨਾਲ ਮੈਂ ਖੜੀ ਆ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਮੈਂ ਮੰਗ ਕਰਦੀ ਆ ਵੀ ਸਾਨੂੰ ਕਿਸੇ ਵੀ ਧਰਮ ਨੂੰ ਮੰਨਣ ਦੀ ਆਗਿਆ ਸੰਵਿਧਾਨ ਦੇ ਵਿੱਚ ਡਾਕਟਰ ਭੀਮਰਾ ਅੰਬੇਦਕਰ ਜੀ ਨੇ ਸੰਵਿਧਾਨ ਸੰਜਿਆ ਸਾਰਿਆਂ ਲਈ ਲਿਖਿਆ ਉਹਦੇ ਵਿੱਚ ਕਿਸੇ ਵੀ ਅਸੀਂ ਅਬ ਦੇ ਸ ਮਰਮ ਨੂੰ ਮੰਨ ਸਕਦੇ ਆ ਮੇਰਾ ਮਨ ਕਰਿਆ ਮੈਂ ਵੀ ਜੀਸੂ ਨੂੰ ਮੰਨ ਸਕਦੀ ਆ ਮੇਰਾ ਜੀਸੂ ਵਾਲੇ ਕਿਸੇ ਭਾਈ ਦਾ ਜਿਹਨੇ ਸਰਦਾਰ ਨੇ ਇਹਨਾਂ ਦਾ ਜੀ ਕਰਿਆ ਇਹਨੂੰ ਵਿਰਸਾ ਵੀ ਨਹੀਂ ਮੰਨ ਸਕਦੇ ਨੇ ਸਾਡੇ ਨਾਲ ਧੱਕਾ ਬਾਜੀ ਅਸੀਂ ਨਹੀਂ ਚੱਲਣੀ ਸਾਡੇ ਮਾਣਾ ਜਿੱਥੇ ਮਰਜੀ ਅਸੀਂ ਜਾ ਸਕਦੇ ਆ ਇਹਨਾਂ ਕੁਛ ਕਹਿੰਦੀ ਆਈ ਮੈਂ ਭਗਵੰਤ ਮਾਨ ਨੂੰ ਵੀ ਬੇਨਤੀ ਕਰਦੀ ਆਂ ਵੀ ਇਹ ਜਿਹੜਾ ਇਹਨਾਂ ਤੇ ਗੁੰਡੇ ਗੁੰਡਾ ਸਾਡੇ ਧਰ ਵਿੱਚ ਗੁੰਡਾ ਰਾਜ ਪੈਦਾ ਹੋ ਗਿਆ ਉਹਨੂੰ ਨੱਥ ਪਾਈ ਜਾਵੇ ਨਹੀਂ ਸਾਡੇ ਬੀਬੀਆਂ ਦੇ ਹੌਸਲੇ ਬੁਲੰਦ ਆਂ ਇਥੇ ਜਿਹੜਾ ਸਾਡਾ ਸੰਘਰਸ਼ ਸਾਜ ਸੰਘਰਸ਼ ਕਮੇਟੀ ਬਣੂਗੀ ਮੈਂ ਬਣਾਉਂਗੀ ਕਿ ਅਸੀਂ ਅੱਦੇ ਤੱਕ ਜਾਵਾਂਗੇ ਮੈਂ ਜਿਸੂ ਭਰਾਵਾਂ ਦੇ ਨਾਲ ਹੈ ਮੇਰਾ ਨਾਮ ਡਾਕਟਰ ਰਸ਼ਨ ਜੋਤ ਹੈ ਅੱਜ ਤੋਂ ਹੰਦਰੀ ਪਿੰਡ ਤੋਂ ਕੁਝ ਪੇਸ਼ੈਂਟ ਟਾਈਮਿੰਗ ਦੇ ਕੀ ਮਸਲੇ ਆਏ ਹਾਂਜੀ ਬਿਲਕੁਲ ਦੋ ਪੇਸ਼ੈਂਟ ਆਏ ਨੇ ਉਹਨਾਂ ਦਾ ਲੜਾਈ ਝਗੜੇ ਦਾ ਹੈਗਾ ਇੱਕ ਪੇਸ਼ੈਂਟ ਦਾ ਨਾਮ ਸੁਨੀਲ ਹੈ ਦੂਸਰੇ ਮਨਜੀਤ ਕੌਰੇ ਦਾਖਲ ਹੋਇਆ ਮੇਰੇ ਕੋਲੇ ਸੱਟਾਂ ਲੱਗੀਆਂ ਹੈ ਇਹਨਾਂ ਦੇ ਹਾਂਜੀ ਆਪਾਂ ਦਾਖਲ ਕਰ ਲਿਆ ਪੁਲਿਸ ਨੂੰ ਰੂਮਾਂ 'ਕਾ ਭੇਜ ਦਿੱਤਾ ਹੈਗਾ ਤੇ ਅੰਡਰ ਅਬਜ਼ਰਵੇਸ਼ਨ ਇਲਾਜ ਚੱਲ ਰਿਹਾ ਹੈ ਇਹਨਾਂ ਦਾ ਠੀਕ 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 ਹੀ ਨਾਮ ਮਿਰਨਾ ਪ੍ਰਤੀ ਸ਼ਰਮਈ ਅਸੇ ਤਾਉਂਦਰੇ ਪਿੰਡ ਦੇ ਵਿੱਚ ਅੱਜ ਕੀ ਮਸਲਾ ਹੋਇਆ ਤਾਂਦਰੇ ਪਿੰਡ ਵਿੱਚ ਅਸੀਂ ਨੇ ਨੋਰਮਲ ਵੋਲੰਟਰੀ ਮੀਟਿੰਗ ਰੱਖੀ ਸੀ ਕੋਈ ਸਾਡਾ ਬਾਹਰਲਾ ਖਲੀਸਾ ਦਾ ਕੋਈ ਮੈਂਬਰ ਨਹੀਂ ਸੀ ਯਾ ਪਰ ਸਾਡੀ ਵੋਲੰਟਰੀ ਮੀਟਿੰਗ ਸੀ ਵੀ ਅੱਗੇ ਮੀਟਿੰਗ ਕਿੱਥੇ ਰੱਖਣੀ ਹੈ ਇਸ ਦੇ ਦੌਰਾਨ ਜਿਸ ਲਈ ਮੀਟਿੰਗ ਚੱਲ ਰਹੀ ਸੀ ਤੇ ਪਿੰਡ ਵਾਲੇ ਗੁਰਦੁਆਰੇ ਚ ਨੋਜ਼ਮੈਂਟ ਹੋਈ ਤੇ ਜਿਸ ਲਈ ਨੋਜ਼ਮੈਂਟ ਹੋਈ ਤੇ ਸਾਰੇ ਪਿੰਡ ਵਾਲੇ ਕੋਈ ਰਾੜਾਂ ਚੱਕੀ ਵੀਰੇ ਕੋਈ ਡੰਡਾ ਡੰਡੇ ਚੱਕੀ ਵੀਰੇ ਤੇ ਉਸ ਲਈ ਸਾਡੇ ਉਸੇ ਲੋਕ ਨੂੰ ਪਹੁੰਚ ਮੀਟਿੰਗ ਚੱਲਦੇ ਚੱਲਦੇ ਤੇ ਜਿਸ ਲਈ ਮੀਟਿੰਗ ਚੱਲ ਰਹੀ ਸੀ ਤੇ ਉੱਥੇ ਸਰਹਣਸੋ ਡਿੱਬੀ ਨਾਲ ਗੱਲ ਸੁਣੇ ਸਾਡੇ ਤੇ ਅਟੈਕ ਕੀਤਾਗਾ ਮਤਲਬ ਮੈਂ ਚੜਾਣ ਲੱਗ ਰਿਹਾ ਸੀ ਛੜਾਣ ਦੇ ਛੜਾਣਦੇ ਇਹਨਾਂ ਨੇ ਸਾਡੇ ਤੇ ਮਤਲਬ ਅਟੈਕ ਕੀਤਾਗਾ ਕਿੰਨੇ ਕੇ ਬੰਦੇ ਫੱਟੜ ਕਰਦੇ ਫੱਟੜ ਉੱਥੇ ਜਿਹੜੇ ਅਸੀਂ ਉਹਨਾਂ ਨੂੰ ਸਾਡੇ ਵੱਲੋਂ ਕੋਈ ਵੀ ਉਹਨਾਂ ਤੇ ਕੋਈ ਵੀ ਅਟੈਕ ਨਹੀਂ ਹੋਇਆ ਵਾ ਅਸੀਂ ਉਹਨਾਂ ਨਾਲ ਇਹੀ ਗੱਲ ਕਰ ਰਹੇ ਸੀ ਕਿ ਲੜਾਈ ਵਿੱਚ ਕੁਝ ਨਹੀਂ ਰੱਖਿਆ ਹੋ ਤਾਂ ਫਿਰ ਵੀ ਸਾਡੇ ਤੇ ਉਲਟਾ ਅਟੈਕ ਕਰ ਕਰਕੇ ਦੱਸ ਰਹੇ ਸੀ ਵੀ ਅਸੀਂ ਤੁਹਾਡੀ ਤੇ ਮੀਟਿੰਗ ਨਹੀਂ ਲੱਗਣ ਦੇਣੀ ਵੀ ਅਸੀਂ ਤੁਹਾਡੀ ਚਰਚ ਤੋਂ ਚੱਕਣੀ ਹੈ ਕਿ ਚੱਕ ਤੇ ਨਹੀਂ ਲੱਗਣ ਦੇਣੀ ਸਾਨੂੰ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਸਾਡੀ ਪ੍ਰਸ਼ਾਸਨ ਤੋਂ ਹੀ ਮੰਗਾ ਵੀ ਜੇ ਅਸੀਂ ਕਿਸੇ ਤਰ੍ਹਾਂ ਉਹਨੂੰ ਮੜਾ ਨਹੀਂ ਕਹਿੰਦੇ ਜਾਂ ਕਿਸੇ ਨੂੰ ਕੁਝ ਕਹਿੰਦੇ ਨਹੀਂ ਤੇ ਸਾਡੇ ਤਰ੍ਹਾਂ ਉਹਨੂੰ ਵੀ ਕਿਉਂ ਮੜਾ ਕਹਿ ਕੇ ਸਾਡੀ ਚਰਚਾ ਐਵੇਂ ਕਰਦੇ ਨੇ ਉਹਨਾਂ ਨੇ ਮੇਰੇ ਬਾਲ ਫੜੇ ਤੇ ਕੱਪੜੇ ਪਾੜ ਕੇ ਮੈਨੂੰ ਨਾਲੇ ਚ ਧੱਕਾ ਦੇ ਤਈ ਸਾਰੇ ਕੱਪੜੇ ਖਰਾਬ ਕਰਦੇ ਨਾਲੇ ਮਾਰਿਆ ਹੀ ਥੱਲੇ ਸੁੱਟਦਾ ਜਾਵਾ ਕਿੰਨੇ ਕਿ ਵਿਅਕਤੀ ਬੋਲੇ ਤੋਂ ਉਹਨੂੰ ਕੁੱਟਿਆ ਸਾਰੇ ਪਿੰਡ ਦੇ ਸਰਪੰਚ ਮੈਂਬਰ ਉੱਥੇ ਖੜੇ ਸੀ ਸਾਰੇ ਪੰਡਿਤ ਹੀ ਮਤਲਬ ਸਾਰੇ ਜਿੰਨੇ ਵੀ ਸਾਡੇ ਪਿੰਡ ਦੇ ਲੱਗਦੇ ਨੇ ਸਾਰੇ ਖੜੇ ਸੀ ਉੱਥੇ ਕੀ ਕੁੱਟਣ ਦਾ ਕੀ ਕਰ ਰਹੇ ਆ ਉਹ ਕਹਿੰਦੇ ਵੀ ਚਰਚ ਦੀ ਲਗਾਉਣ ਨੂੰ ਤੁਹਾਨੂੰ ਮਨਾ ਕਰਿਆ ਸੀ ਕਿ ਤੁਸੀਂ ਕਿਉਂ ਇੱਥੇ ਕੱਟ ਕਰੇ ਤੁਸੀਂ ਕੀ ਮੰਨ ਕਰਦੇ ਅਸੀਂ ਤਾਂ ਇਹ ਹੀ ਕਹਨੇ ਵੀ ਸਾਡੀ ਚਰਚ ਲਈ ਜਾਵੇ ਕੀ ਨਾਮ ਹੈ ਜੀ ਸੁਨੀਲ ਹੈ ਸੁਨੀਲ ਮਸੀ ਤਾਂ ਸੇਕ ਧਾਂਦਰੀ ਪਿੰਡ ਦੇ ਵਿੱਚ ਕੀ ਮਸਲਾ ਹੋਇਆ ਹੈ ਧਾਂਦੇ ਬਾਰੇ ਜੀ ਅਸੀਂ ਚਰਚਾ ਕਰਦੇ ਸੀ ਤੇ ਉਹਦੇ ਕਰਕੇ ਵੀ ਸਾਨੂੰ ਆ ਕੇ ਪਿੰਡ ਦੇ ਕੁੱਟਣ ਲੱਗੇ ਜੀ ਉਹ ਸਾਰੇ ਉਹ ਕੁੱਟਾ ਜੀ ਇੱਕ ਵਾਰ ਕੋਲ ਰਾਤ ਸੀ ਮੁਕੀਆਂ ਮਾਰੀਆਂ ਪਤਿਆਂ ਲੱਗੇ ਕੀ ਕੀ ਮਾਰੀ ਕਿੰਨੇ ਕਿ ਵਿਅਕਤੀਆਂ ਵੱਲੋਂ ਹਮਲਾ ਕੀਤਾ ਗਿਆ ਘੱਟੋ ਘੱਟ ਜੀ 15 30 ਜਣੇ ਹੈਗੇ ਜੀ ਅੱਛਾ ਜੀ ਕਿਹਦਾ ਨਾਮ ਦੱਸ ਸਕਦੇ ਹੋਗੇ ਨਾ ਜੀ ਨਾਮ ਨਹੀਂ ਅੱਛਾ ਜੀ